ਹੋਈ। ਮੈਂ ਕੁਛ ਨਹੀਂ ਲੈਣਾ ਪਾਠ ਵਿੱਚ, ਮੰਗਦਾ ਵੀ ਕੁਛ ਨਹੀਂ ਆ। ਤੇ ਪਾਠ ਜੇ ਤੈਨੂੰ ਚੰਗਾ ਲੱਗਿਆ ਹੈ ਕਰਾ ਦੇ, ਨਹੀਂ ਇੱਕ ਪਾਸੇ ਕਰਕੇ ਬਿਠਾ ਦੇ ਪਰੇ। ਜੇ ਪਾਠ ਕੋਈ ਕਰਨਾ ਪੈਣਾ ਤਾਂ ਇਹੋ ਜਿਹਾ ਕਰਵਾਈ ਜੋ ਤੈਨੂੰ ਚੰਗਾ ਲੱਗੇ, ਮੇਰੀ ਮਰਜ਼ੀ ਨਾਲ ਵਿੱਚ ਉਹਦੇ ਕੋਈ ਹੋਵੇ, ਕਿਉਂਕਿ ਮੈਨੂੰ ਇਹਦੀ ਕੋਈ ਲਾਲਚ ਕੋਈ ਨਹੀਂ ਪਾਠ 'ਚ, ਜੀਵਨ ਦੇ ਪਾਠ 'ਚ ਮੈਨੂੰ ਕੋਈ ਲਾਲਚ ਨਹੀਂ ਹੈ। ਇਹ ਅਰਦਾਸ ਅੰਦਰ ਹੁੰਦੀ ਰਹੇ, ਇਹ ਤੇਰਾ ਕੰਮ ਹੈ ਤੇ ਮੈਨੂੰ ਫੜ ਕੇ ਤੇ ਇਹਦਾ ਪਾਤਰ ਬਣਾ ਪਾਠ ਕਰਨ ਲਈ ਬੁਲਾ ਲਿਆ, ਤੇਰੀ ਮਰਜ਼ੀ ਕਰਾ ਲੈ। ਕੱਲ੍ਹ ਨੂੰ ਇੱਕ ਪਾਸੇ ਕਰਦੇ ਵੀ ਤੇਰਾ ਪਾਠ ਵਧੀਆ ਨਹੀਂ ਹੈ ਤਾਂ ਮੈਨੂੰ ਕੋਈ ਚਿੰਤਾ ਨਹੀਂ, ਮੇਰਾ ਵਧੀਆ ਜੇ ਘਟੀਆ ਮੈਂ ਕਰੇ ਨਹੀਂ ਰਿਹਾ, ਮੇਰੇ ਤਾਂ ਸਰੀਰ ਵਰਤ ਰਿਹਾ, ਕਰਤਾ ਤੂੰ ਰਿਹਾ, ਵਧੀਆ ਘਟੀਆ ਤੈਨੂੰ ਦੋਸ਼ ਹੋ, ਮੈਨੂੰ ਕਾਹਦਾ। ਇਹ ਠੀਕ ਹੈ ਵੀ ਮੇਰੀ ਬੁੱਧੀ ਨਹੀਂ ਚੰਗੀ, ਮੇਰੇ ਕਰਮਾਂ ਅਨੁਸਾਰ ਮੈਂ ਠੀਕ ਪਾਠ ਨਹੀਂ ਕਰਦਾ ਹਾਂ, ਤੈਨੂੰ ਨਾ ਤੈਨੂੰ ਦੋਸ਼ ਹੈ ਨਾ ਮੈਨੂੰ, ਮੈਂ ਬੇਬਸ ਹਾਂ, ਤੇ ਤੈਨੂੰ ਪਾਠ ਠੀਕ ਨਹੀਂ ਲੱਗ ਰਿਹਾ, ਫਿਰ ਇੱਕ ਪਾਸੇ ਕਰ ਦੇ ਤੇ ਮੈਨੂੰ ਪਰ ਆਪਣਾ ਪ੍ਰੇਮ ਰੱਖੀ, ਉਹ ਪਾਠ ਕਰਾਈ ਜੇ ਤੈਨੂੰ ਚੰਗਾ ਲੱਗੇ, ਮੇਰੀ ਆਪਣੀ ਮਰਜ਼ੀ ਕੋਈ ਨਾ ਹੋਵੇ, ਜ਼ੀਰੋ ਹੋਵੇ, ਆਪਣੀ ਮਰਜ਼ੀ ਜ਼ੀਰੋ ਹੋਵੇ, ਸੌ ਪਰਸੈਂਟ ਪਾਠ ਤੇਰਾ ਹੋਵੇ, ਜਿਵੇਂ ਤੈਨੂੰ ਚੰਗਾ ਲੱਗਦਾ ਕਰਾਈ ਜਾ। ਹਾਂ, ਨਾ ਮੇਰਾ ਵਾ- ਮਾੜੇ ਨਾਲ ਵਾਸਤਾ, ਨਾ ਚੰਗੇ ਨਾਲ ਵਾਸਤਾ, ਨਾ ਕਿਹੜਾ ਵਾ ਕਰਨਾ, ਕਿਹੜਾ ਮੁਨਾਫੇ ਵਾਲਾ, ਕਿਹੜਾ ਮੇਰੇ ਨਾਲ ਕਰਨਾ ਕੀ, ਮੈਂ ਤਾਂ ਪਾਠ ਪਾਤਰ ਹਾਂ, ਪਾਠ ਕਰਨਾ। ਅਗਰ ਤੂੰ ਮੈਨੂੰ ਚੁਣ ਲਿਆ ਫਿਰ ਇਹੋ ਜਿਹਾ ਕਰਵਾਈ ਜੋ ਤੈਨੂੰ ਚੰਗਾ ਲੱਗੇ, ਤੇ ਨਹੀਂ ਇੱਕ ਪਾਸੇ ਕਰਦੀ ਕਿਸੇ ਹੋਰ ਸਿਆਣੇ ਬੁੱਧੀ ਵਾਲੇ ਲਾ ਦੇ। ਇਹੀ ਆ। ਦਾੜ੍ਹੀ ਆ ਗਈ, ਫਿਰ ਕਦੇ ਚਿੱਟੀ ਹੋਣ ਲੱਗ ਗਈ, ਫਿਰ ਭੁੱਰੀ ਹੋਣ ਲੱਗ ਗਈ, ਇਹਦੀ ਲੰਘੀ ਜਾ ਰਿਹਾ, ਖੜਦਾ ਤਾਂ ਕਿਤੇ ਹੈ ਨਹੀਂ, ਲੱਗਦਾ ਮੈਂ ਬੈਠਾ ਕੰਮ ਕਰਾ ਰਿਹਾ, ਬੈਠਾ ਤੂੰ ਕਿੱਥੇ ਹੈ? ਪਾਠ ਮਾਤਰ ਭਗਵਾਨ ਗੀਤਾ ਦਾ ਸੰਦੇਸ਼ ਹੈ ਸਾਰਾ ਇੰਨਾ ਹੈ। ਅਰਜੁਨ ਨੂੰ ਕਹਿ ਰਹੇ ਨੇ ਤੂੰ ਯੁੱਧ ਕਰ, ਯੁੱਧ ਤੇਰਾ ਪਾਠ ਹੈ, ਜਿੱਤ ਹਾਰ ਦੀ ਗੱਲ ਛੱਡ, ਇੱਕ ਇਹ ਮੇਰਾ ਪਾਠ ਹੈ, ਮੈਂ ਕਿਹਨੂੰ ਦੇਣੀ ਹੈ ਮੈਂ ਜਾਣਦਾ ਗੱਲ, ਤੂੰ ਆਪਣਾ ਪਾਠ ਇੱਕ ਨੰਬਰ ਕਰ ਵਧੀਆ, ਜਿਵੇਂ ਤੇਰੇ ਸਾਹਮਣੇ ਖੜੇ ਨੇ ਰਾਜ ਸਾਰੇ। ਗੀਤਾ ਦਾ ਸਭ ਸੰਦੇਸ਼ ਹੀ ਇੰਨਾ ਹੀ ਹੈ ਹੁਕਮ ਦੇ ਵਿੱਚ ਜੋ ਤੇਰੇ ਤੋਂ ਕਰਵਾ ਰਿਹਾ। ਗੁਰਬਾਣੀ ਦਾ ਵੀ ਇਹੀ ਆ, ਉਹਦੇ 'ਚ ਕੀ ਹੈ, ਹੁਕਮ ਅੰਦਰ ਸਭ। ਪਰ ਅਸੀਂ ਉਹ ਫਿਰ ਛੱਡ ਕੇ ਹੁਕਮ ਅੰਦਰ ਛੱਡ ਕੇ ਆਪ ਕੋ ਬਣ ਬਹਿੰਦੇ ਹਾਂ, ਆਪਣੇ ਆਪ ਨੂੰ ਪਾਤਰ ਨਹੀਂ ਮੰਨਦੇ, ਪਾਠ ਕਰਨ ਵਾਲਾ ਕੋਈ ਮਾਲਕ ਬਣ ਕੇ ਬਹਿ ਜਾਂਦੇ ਹਾਂ, ਫਿਰ ਫਸਦੇ ਹਾਂ, ਫਿਰ ਜੰਮਣ ਵਾਲ ਵੱਟ 'ਤੇ ਖੜ੍ਹਾ। ਪਾਠ ਕਰਦਾ ਲੰਘੀ ਜਾਣਾ, ਮੁੜ ਕੇ ਦੇਖਣਾ, ਜਿੱਥੇ ਇੱਕ ਵਾਰੀ ਯਾਤਰੀ ਲੰਘ ਗਿਆ ਮੁੜ ਕੇ ਨਹੀਂ ਦੇਖਣਾ ਆਉਣਾ, ਉੱਥੇ ਜੰਗਲ ਉਹ ਜਿਹੀ ਹੈ, ਪੱਟਿਆ ਗਿਆ, ਮਕਾਨ ਬਣ ਗਏ, ਸਾਨੂੰ ਕੀ ਲੰਘ ਗਿਆ, ਹੁਣ ਕਿਤੇ ਹੋਰ ਨਵੀਂ ਜਗ੍ਹਾ ਦੇਖ ਰਿਹਾ ਤੂੰ। ਬਚਪਨ ਦੇਖਿਆ, ਕਿਸ਼ੋਰ ਅਵਸਥਾ ਦੇਖੀ, ਜਵਾਨੀ ਦੇਖਿਆ, ਹੁਣ ਬੁਢਾਪਾ ਦੇਖ ਲਿਆ, ਥੋੜ੍ਹੇ ਦਿਨ ਮੌਤ ਨੇ ਆ ਕੇ ਡੱਬਾ ਮਾਰਨਾ। ਇਹਦੇ ਅੰਦਰ ਇਹ ਬਹਿ ਜਾਏ ਗੱਲ ਵੀ ਮੈਂ ਤਾਂ ਕੇਵਲ ਪਾਠ ਕਰਨ ਵਾਲਾ, ਕੰਮ ਸਭ ਪਿਕਚਰ ਰੱਬ ਦੀ ਹੈ, ਫਿਰ ਇਹ ਸੌਖਾ ਹੋ ਜਾਏ।
ਹਰ ਇੱਕ ਜਗ੍ਹਾ ਰਹਿ ਨਹੀਂ ਸਕਦਾ, ਇਹ ਚੱਲ ਰਿਹਾ ਹਰ ਵੇਲੇ।
ਰਹਿ ਹੀ ਨਹੀਂ ਸਕਦਾ, ਠੀਕ ਗੱਲ ਹੈ ਜੀ। ਚੱਲ ਰਿਹਾ, ਹਾਂਜੀ।
ਇਹ ਤਾਂ ਸੰਸਾਰ ਦਾ ਕੰਮ ਹੀ ਹੈ। ਜਿਹੜਾ ਅੱਜ ਲੱਗਦਾ ਬੜਾ ਕੁਛ। ਹਸਤਨਾਪੁਰ ਮੈਨੂੰ ਲੈ ਗਏ ਸੀ ਰੱਬ ਇੱਕ ਵਾਰੀ ਹਸਤਨਾਪੁਰ, ਉੱਥੇ ਐਡਾ ਵੱਡਾ ਥੇ ਪਹਾੜ ਪਿਆ ਉਹ, ਤੇ ਉਹ ਜੇ ਵਿਚਾਰ ਕਰੀਏ ਉਹ ਤਾਂ ਪਤਾ ਨਹੀਂ ਧਰਤੀ ਕਦੋਂ ਕਦੀ ਚੱਲਦੀ ਹੈ, ਤਾਂ ਲੱਗਦਾ ਵੀ ਇਹ ਉਹਨਾਂ ਦੀ ਸਭਾ ਵਾਲਾ ਥਾਂ ਹੈ, ਉਹਨਾਂ ਦੇ ਮਹਿਲ ਇੱਥੇ ਸਨ। ਉਹ ਵੱਡਾ ਥੇ ਪਹਾੜ ਹੈ, ਉਹਦਾ ਕੋਈ ਢਾਈ ਕੁ ਕਿਲੋਮੀਟਰ ਦਾ ਚੁਫੇਰਾ ਹੈ, ਬਾ- ਬਾਕੀ ਧਰਤੀ ਸਾਰੀ ਹੈ ਜੀ ਪੱਧਰੀ, ਖੇਤੀਆਂ ਹੋ ਰਹੀਆਂ ਸਨ। ਉਹ ਸ਼ਹਿਰ ਕਿਤੇ ਏਡੇ ਸੀਗਾ ਉਹ, ਇੱਕ ਸੌ ਪੁੱਤਰ ਤਾਂ ਇਹਦੇ ਹੀ ਸੀਗੇ ਧ੍ਰਿਤਰਾਸ਼ਟਰ ਦੇ, ਬਾਕੀ ਕਿੰਨੇ ਲੋਕ ਉੱਥੇ ਵੱਸਦੇ ਸਨ। ਸ਼ਹਿਰ ਤਾਂ ਬਹੁਤ ਵੱਡਾ ਹੋਊ, ਪਰ ਹੋਰ ਕਿਤੇ ਨਾ ਥੇ ਨਹੀਂ, ਉਹ ਪਹਾੜ ਜਿਹਾ ਉਵੇਂ ਹੀ ਪਿਆ। ਤੇ ਕਿਸੇ ਵੇਲੇ ਉਹਦਾ ਹੰਕਾਰ ਸੀ ਕਿੱਡਾ, ਮੇਰੀ ਰਾਜ ਸਭਾ, ਰਾਜੇ ਮੇਰੇ ਆਏ ਹੋਏ ਨੇ ਸਾਰੇ ਮੇਰੇ ਲਈ, ਇਹ ਮੇਰੇ ਅਧੀਨ ਨੇ ਸਾਰੇ। ਉੱਥੇ ਹੁਣ ਕੁਛ ਵੀ ਨਹੀਂ ਹੈ। ਉਹ ਹਸਤਨਾਪੁਰ ਜਿਹੜਾ ਕਦੇ ਚੱਕਰਵਰਤੀ ਰਾਜਾ ਦੀ ਰਾਜਧਾਨੀ ਸੀ, ਚੱਕਰਵਰਤੀ ਰਾਜਾ ਜਿਹਦੇ ਬਾਕੀ ਰਿਆਸਤਾਂ ਅਧੀਨ ਹੋਣ ਸਾਰੀਆਂ। ਆਪਣਾ ਦੇਸ਼ ਜਦੋਂ ਸੰਤਾਲੀ ਸੁਤੰਤਰ ਹੋਇਆ, ਛੇ ਸੌ ਸੱਠ ਰਿਆਸਤਾਂ ਸਨ ਉਹਦੇ 'ਚ,
ਹੂੰ।
ਅਤੇ ਉਹ ਅੰਗਰੇਜ਼ਾਂ ਦੇ ਅਧੀਨ ਸੀਗੀਆਂ ਸਾਰੀਆਂ। ਉਹ ਪੰਜਾਬ 'ਚ ਸੱਤ ਅੱਠ ਰਿਆਸਤਾਂ ਸਨ, ਉਹ ਉਹ ਸਮਝੋ ਚੱਕਰਵਰਤੀ ਰਾਜਾ ਸੀਗੇ। ਇੱਦਾਂ ਹੀ ਪਹਿਲਾਂ ਦੁਰਯੋਧਨ ਚੱਕਰਵਰਤੀ ਰਾਜਾ ਰਿਹਾ, ਫਿਰ ਯੁਧਿਸ਼ਠਰ ਬਣਿਆ। ਜਾਣੀ ਉਹ ਥੋੜ੍ਹਾ ਦਿੱਲੀ ਵਾਂਗ ਹੈੱਡਕੁਆਟਰ ਸੀ ਪੂਰਾ। ਜਿਹੜਾ ਹੁਣ ਤੁਸੀਂ ਹੁਣ ਭਾਰਤ ਦੇਖਦੇ ਹੋ, ਕਿਤੇ ਇੰਨਾ ਕੁ ਥੋੜ੍ਹਾ ਸੀ ਉਹ ਮਹਾਂਭਾਰਤ ਸੀਗਾ, ਵਿੱਚੋਂ ਕਿੰਨਾ ਕੁ ਨਿਕਲ ਗਿਆ ਪਾਕਿਸਤਾਨ, ਬੰਗਲਾ, ਇਹ ਤਾਂ ਹੁਣ ਨਿਕਲਿਆ ਆਪਣੇ ਵੇਲੇ ਵੀ।
ਨਾ, ਹਾਂ, ਸਾਰੇ ਵੱਖ ਵੱਖ ਨਿਕਲ ਗਏ ਹੁਣ ਨਿਕਲ ਗਏ, ਪਹਿਲਾਂ ਤਾਂ ਇੱਕੋ ਹੀ ਹੁੰਦਾ।
ਹਾਂ, ਇਹ ਤਾਂ ਹੁਣ ਨਿਕਲੇ ਨੇ, ਅੱਗੇ ਵੀ ਇਲਾਕਾ ਲੂਕਾ ਕਿੰਨੇ ਹਿੱਸੇ ਹੋਣਗੇ ਹੋਰ ਕਾਬਲ ਤੱਕ। ਅਤੇ ਉਹ ਕਿਸੇ ਵੇਲੇ ਚੱਕਰਵਰਤੀ ਰਾਜਾ ਦੀ ਰਾਜਧਾਨੀ ਦੀ ਕਿੱਡਾ ਵੱਡਾ ਫੈਲਾਅ, ਕਿੰਨੀ ਸੁੰਦਰਤਾ। ਅਤੇ ਉਹ ਆਪੇ ਉਹਦੇ ਬਾਰੇ ਦੇ ਵਿੱਚ ਭਾਈ ਗੁਰਦਾਸ ਲਿਖ ਰਹੇ ਨੇ, ਆਇਆ ਸੁਣਿਆ ਬਿਨਰਦੇ ਬੋਲੇ ਦੁਰਯੋਧਨ ਹੋਏ ਰੁੱਖਾ, ਘਰ ਅਸਾਡਾ ਛੱਡ ਕੇ ਬੋਲੇ ਦੇ ਘਰ ਜਾਏ ਕੇ ਸੁੱਖਾ। ਭੀਸ਼ਮ ਦਰੋਣਾ ਕਰਨ ਤਜ ਸਭਾ ਸ਼ਿੰਗਾਰ ਵੱਡੇ ਮਨੁੱਖਾ। ਭਗਵਾਨ ਰਾਮ ਉਹਨੂੰ ਕ੍ਰਿਸ਼ਨ ਜੀ ਨੂੰ ਮਾਰ ਰਿਹਾ, ਤਾਨੇ ਜੇ ਤੋਂ ਗਵਾਲੇ ਰਿਹਾ। ਕਿੱਡੀ ਵੱਡੀ ਸਭਾ, ਕਿੱਡੇ ਵੱਡੇ ਕਰਨ ਵਰਗੇ, ਭੀਸ਼ਮ ਪਿਤਾਮਾ ਵਰਗੇ, ਦਰੋਣਾਚਾਰੀਆ ਵਰਗੇ, ਉਹਦੇ ਵਿੱਚ ਸਭਾ ਦਾ ਸ਼ਿੰਗਾਰ ਬੈਠੇ ਸਨ। ਤੂੰ ਜਾ ਕੇ ਝੁੱਗੀ ਦੇ ਵਿੱਚ ਰਿਹਾ। ਤੇ ਵੈਸੇ ਤਾਂ ਆਪਣੀ ਮੌਜ ਹੈ, ਯਾਨੀ ਕਿੰਨਾ ਹੰਕਾਰ ਸੀ, ਕਿੰਨਾ ਮਾਨ ਸੀਗਾ। ਉਹ ਉਹ ਹਸਤਨਾਪੁਰ ਜਿਹੜਾ ਕਦੇ ਇੰਨਾ ਹੰਕਾਰ ਦਾ ਕਾਰਨ ਬਣਿਆ ਸੀ, ਰਾਜਧਾਨੀ ਸੀਗੀ ਉਹ ਚੱਕਰਵਰਤੀ ਰਾਜਾ ਦੀ, ਉਹ ਅੱਜ ਨਾ ਤਾਂ ਇੰਡੀਆ ਦੀ ਰਾਜਧਾਨੀ ਹੈ, ਨਾ ਕਿਸੇ ਸਟੇਟ ਦੀ ਰਾਜਧਾਨੀ ਹੈ, ਨਾ ਉਹ ਜ਼ਿਲ੍ਹਾ ਹੈ, ਤਹਿਸੀਲ ਹੈ ਮੇਰਠ ਜ਼ਿਲ੍ਹੇ ਦੀ।
ਹੂੰ।
ਉਹ ਇੰਨਾ ਗਰੀਬ ਜਿਹਾ ਇਲਾਕਾ ਹੈ, ਉੱਥੇ ਮੈਂ ਉੱਦਾਂ ਲੈ ਗਿਆ ਸੀ ਰੱਬ ਪਰ ਦੋ ਕੁ ਸਾਲ ਹੋਏ, ਇੰਨਾ ਗਰੀਬ ਜਿਹਾ ਇਲਾਕਾ ਹੈ, ਉਹ ਤੁਹਾਡੇ ਪਿੰਡਾਂ ਦੀ ਨੁਹਾਰ ਉਹ ਤਹਿਸੀਲ ਨਾਲੋਂ ਚੰਗੀ ਹੈ।
ਹੂੰ।
ਹਰਿਆਣਾ ਪੰਜਾਬ ਦੇ ਪਿੰਡਾਂ ਦੀ ਨੁਹਾਰ ਉਹਨਾਂ ਨਾਲੋਂ ਚੰਗੀ ਹੈ। ਯਾਨੀ ਕਿਤੇ ਕਿੱਡਾ ਵੱਡਾ ਹੰਕਾਰ ਸੀ, ਹੁਣ ਤਾਂ ਕੁਛ ਵੀ ਨਹੀਂ ਇੱਥੇ ਪਿਆ, ਕੁਛ ਵੀ ਨਹੀਂ ਹੈ। ਤੂੰ ਇਹ ਤਾਂ ਕਰਦੇ ਪਾਰਟ, ਜੇ ਸਿਰਫ ਪਾਰਟ ਦੇ ਸਾਹਮਣੇ ਹੁੰਦਾ ਤਾਂ ਉਹ 'ਚ ਮੈਂ ਮੇਰੇ ਤਾਂ ਹੰਕਾਰ ਨਾ ਆਉਂਦਾ, ਜਾਂ ਬਖਾਨੇ ਨਾ ਪੈਂਦੇ, ਇੰਨੇ ਨਾ ਜੀਵ ਜੰਤ ਹੁੰਦੇ। ਉਹ ਰੱਬ ਨੇ ਕਰਾਉਣੇ ਸਨ ਸਾਰੇ। ਅਸੀਂ ਸਾਰੇ ਆਪਣੇ ਪਾਰਟ ਵਿੱਚ ਹੰਕਾਰ ਕਰ ਬਹਿੰਦੇ ਹਾਂ ਨਾ।
ਮੈਂ ਕਰ ਰਿਹਾ, ਮੇਰਾ ਕੀਤਾ ਹੋਇਆ, ਮੈਂ ਇਹ ਕੁਛ ਕਰ ਰਿਹਾ। ਉਹ ਆਪਣੇ ਆਪ ਨੂੰ ਪਾਰਟ ਪਾਤਰ ਛੱਡ ਕੇ ਮਾਲਕ ਬਣ ਕੇ ਬਹਿ ਜਾਂਦਾ, ਫਿਰ ਦੁੱਖ ਸੁੱਖ ਵੀ ਭੋਗਦੇ ਹਾਂ। ਜੇ ਉਹਨੂੰ ਅਰਜਨ ਜਿਵੇਂ ਯੁੱਧ ਕਹਿੰਦੇ, ਯੁੱਧ ਕਰ, ਤੇਰਾ ਕੰਮ ਯੁੱਧ ਕਰਨਾ ਕੇਵਲ, ਬਾਕੀ ਤਾਂ ਮੇਰਾ ਕੰਮ ਹੈ ਸਾਰਾ, ਕਿਹਨੂੰ ਕਿਹਨੂੰ ਜਿੱਤ ਦੇਣਾ, ਕਿਹਨੂੰ ਹਾਰ ਦੇਣੀ ਹੈ। ਇਉਂ ਕਰਕੇ ਲੱਗਿਆ ਰਹੇ ਹੈ ਤੇ ਇਹਨੂੰ ਕੀ, ਇਹਦਾ ਕੀ ਦੁਖੀ ਹੋਣਾ। ਨੌਕਰ ਨੂੰ ਇੱਕ ਮਾਲਕ ਨੇ ਬਿਠਾ ਦਿੱਤਾ, ਕਿਸੇ ਕਿਸੇ ਕੰਮ 'ਤੇ ਲਾ ਦਿੱਤਾ, ਕੰਮ ਨਫੇ ਜਾਏ ਨੁਕਸਾਨ 'ਚ ਜਾਏ, ਉਹ ਮਾਲਕ ਨੂੰ ਚਿੰਤਾ ਹੋਊ ਉਹਦੀ। ਪਰ ਇਹਦਾ ਐਨ ਇਮਾਨ ਇਮਾਨਦਾਰੀ ਨਾਲ ਕਰ ਰਿਹਾ ਹੋਵੇ, ਮਾਲਕ ਇਹਦੇ ਵੱਲ ਉਂਗਲ ਨਾ ਕਰ ਜੇ ਤੇਰੀ ਕਮੀ ਹੈ। ਇਹ ਇੰਨਾ ਤੇ ਵਿਸ਼ਵਾਸ ਹੋਵੇ, ਇੰਨਾ ਵਧੀਆ ਇਹਦਾ ਪਾ- ਪਾਰਟ ਹੋਵੇ ਕੀਤਾ ਹੋਇਆ, ਮਾਲਕ ਨੂੰ ਤਸੱਲੀ ਹੋਵੇ ਗਲਤ ਕੰਮ ਕਰਦਾ ਨਹੀਂ, ਫਿਰ ਵੀ ਗਲਤ ਹੋ ਗਿਆ, ਫਿਰ ਮਾਲਕ ਨੂੰ ਚਿੰਤਾ ਹੋਵੇ ਇਹਨੂੰ ਕੀ। ਇਹ ਤਾਂ ਆਪਣੇ ਤਾਂ ਇਹਨੂੰ ਅੰਦਰੋਂ ਕਨਫੀਡੈਂਸ ਆ ਵੀ ਬਿਲਕੁਲ ਠੀਕ ਆ ਮੇਰਾ ਤਾਂ, ਮੈਂ ਗਲਤ ਕੀਤਾ ਨਹੀਂ ਹੈ, ਨਾ ਮੈਂ ਜੋ ਕੁਛ ਚਾਹੁੰਦਾ। ਚੰਗਾ ਹੋ ਗਿਆ ਤਾਂ ਮਾਲਕ ਨੂੰ ਮੁਨਾਫਾ, ਨੁਕਸਾਨ ਹੋ ਗਿਆ ਤਾਂ ਮਾਲਕ ਦਾ ਹੋ ਗਿਆ, ਮੇਰਾ ਨਾ ਨਫਾ ਨਾ ਨੁਕਸਾਨ ਹੈ। ਜੇ ਹੁਣ ਮੈਂ ਨੁਕਸਾਨ ਵਿੱਚ ਚਿੰਤਾ ਕਰਾਂ ਤਾਂ ਨਫੇ ਵੇਲੇ ਖੁਸ਼ੀ ਹੋਇਆ ਹੋਊਗਾ। ਇਹ ਬਾਣੀ ਦਾ ਫੈਸਲਾ ਹੀ ਹੈ। ਬਹੁ ਸਾਧੋਂ ਦੁੱਖ ਪ੍ਰਾਪਤ ਹੋਵੇ, ਬਹੁਤੇ ਸਵਾਦ ਭੋਗਿਆਂ ਤੋਂ ਮਹਾਰਾਜ ਕਹਿੰਦੇ, ਬਹੁਤੇ ਸਵਾਦ ਲਿਆਂ ਤੋਂ ਸੰਸਾਰ ਦੇ ਦੁੱਖ ਮਿਲਣਗੇ। ਭੋਗੋਂ ਰੋਗ ਸੋ ਅੰਤ ਵਿਗੋਵੈ, ਜ਼ਿਆਦਾ ਸੰਸਾਰ ਦੇ ਭੋਗ ਭੋਗੋਗੇ ਰੋਣਾ ਪਏਗਾ, ਬਸ ਕਹਿੰਦੇ ਅੰਤ ਨੂੰ ਵਿਗੁਚਣਾ ਪਏਗਾ। ਹਰਖੋਂ ਸੋਗ ਨਾ ਮਿਟਹੀ ਕਬਹੂ, ਫਿਰ ਪਾਸੈ ਪਛਤਾਏਗਾ। ਅਗਰ ਸੰਸਾਰਿਕ ਪਦਾਰਥਾਂ ਦੀ ਕਿਤੇ ਖੁਸ਼ੀ ਕਰੋਗੇ ਤਾਂ ਸ਼ੋਕ ਅਵੱਸ ਆਏਗਾ। ਕਹਿੰਦੇ ਉਸ ਤੋਂ ਪਾਠ ਕਰ ਰਹੇ, ਤੂੰ ਨਾ ਆਪਣੇ ਮਨ ਬੈਠਿਆ, ਤਾਂ ਹੀ ਤਾਂ ਫਸਿਆ। ਕੇਵਲ ਪਾਠ ਮਾਤਰ ਪਾਤਰ ਬਣਿਆ ਨਾ, ਤੈਨੂੰ ਕੀ ਨਫਾ ਹੋਇਆ ਤਾਂ ਉਹਦਾ, ਨੁਕਸਾਨ ਕਦੇ ਹੋਏ ਨਾ ਹੋਏ ਉਹਦਾ, ਤੈਨੂੰ ਕੀ ਚਿੰਤਾ। ਤੂੰ ਤਾਂ ਆਪਣੇ ਆਰਾਮ ਦੇ ਨਾਲ ਸਮਝਿਆ ਕਰਕੇ ਥੱਕ ਥੱਕ ਟੁੱਟ ਕੇ ਸਵੇਰੇ ਜਿਹੜੀ ਡਿਊਟੀ ਹੈ ਫਿਰ ਜਿਹੜੀ ਉਹ ਲਾਉਂਦਾ ਕਰੀ ਜਾ, ਮਾਲਕ ਦੀ ਨੌਕਰੀ ਕਰਦਾ ਤਾਂ। ਪਰ ਇਹ ਉੱਥੇ ਖੜਦਾ ਕੋਈ ਨਹੀਂ। ਇਹ ਮਾਲਕ ਬਣਦਾ ਤਾਂ ਹੀ ਫਸਦਾ ਫਿਰ। ਇਹ ਹੁਣ ਇਹਨੂੰ ਫਸਾਉਣ ਵਾਲਾ ਦੂਜਾ ਥੋੜ੍ਹਾ ਕੋਈ, ਇਹ ਕੋਈ ਬਣਦਾ ਫਸਣਾ ਹੀ ਹੈ ਫਿਰ ਇਹਨੇ।